ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ, ਛੱਜ ਜਿਹੜਾ ਉਹ ਛਾਨਣੀ ਨੂੰ ਮਿਹਣਾ ਮਾਰ ਰਿਹਾ। ਮੈਂ ਸਾਬਕਾ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਤੁਸੀਂ ਵੀ 2022 ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬਣੇ ਤੇ ਮਹਿਲਾਵਾਂ ਨੂੰ 1000 ਰੁਪਏ ਦਿਆਂਗੇ। ਅੱਜ 3 ਸਾਲਾਂ ਤੋਂ ਤੁਸੀਂ 1000 ਰੁਪਏ ਦਿੱਤਾ? ਠਾਕੁਰ ਮਨੋਹਰ ਲਾਲ ਹੈ, ਮਨੋਹਰ ਸਿੰਘ ਹੈ ਜਿਹੜਾ, ਨਾਲੇ ਪਿੰਡ ਤੋਂ ਹੈ, ਮੇਰੀ ਕੌਂਸਟੀਚੁਐਂਸੀ ਤੋਂ ਹੈ। ਔਰ ਉਹਨੂੰ ਜਿਹੜੀ ਚੇਅਰਮੈਨੀ ਜਿਹੜੀ ਹੈ ਉਹ ਗੱਲੀਂ ਬਾਤੀਂ ਦੇ ਦਿੱਤੀ, ਲੈਟਰ ਸਰਕਾਰ ਦਾ ਕੋਈ ਨਹੀਂ, ਹੁਣ ਬਹਿਣ ਲਈ ਕੁਰਸੀ ਕੋਈ। ਆਮ ਆਦਮੀ ਪਾਰਟੀ ਤੋਂ ਪਠਾਨਕੋਟ ਤੋਂ ਵਿਧਾਇਕ ਦਾ ਇਲੈਕਸ਼ਨ ਲੜਿਆ ਵਿਭੂਤੀ ਨੇ, ਉਹਨਾਂ ਨੂੰ ਇੱਕ ਟੂਰਿਜ਼ਮ ਦੀ ਚੇਅਰਮੈਨੀ ਦਿੱਤੀ ਸੀ, ਉਹ ਵੀ ਗੱਲੀਂ ਬਾਤੀਂ ਦਿੱਤੀ, ਲੇਕਿਨ ਲੈਟਰ ਕੋਈ ਸਰਕਾਰ ਦਾ ਨਹੀਂ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ, ਛੱਜ ਜਿਹੜਾ ਉਹ ਛਾਨਣੀ ਨੂੰ ਮਿਹਣਾ ਮਾਰ ਰਿਹਾ ਕਿ ਤੁਸੀਂ ਇੱਥੇ 10 ਸਾਲ ਰਾਜ ਕੀਤਾ ਹੈ, ਤੁਸੀਂ ਕਿਹਾ ਕਿ ਅਸੀਂ ਵੀ ਉੱਥੇ 1100-1100 ਰੁਪਏ ਦੇਣਾ ਹੈ, ਉਹ ਤਾਂ ਤੁਸੀਂ ਦੇ ਨਹੀਂ ਸਕੇ। ਜੇ ਹੁਣ ਕੈਬਨਿਟ ਦੀ ਪਹਿਲੀ ਮੀਟਿੰਗ ਹੋਈ ਹੈ, ਬੀਜੇਪੀ ਦੀ ਮੁੱਖ ਮੰਤਰੀ ਜਿਹੜੀ ਬਣੀ ਹੈ, ਮੈਂ ਕੋਈ ਬੀਜੇਪੀ ਦੀ ਸ਼ਲਾਘਾ ਨਹੀਂ ਕਰ ਰਿਹਾ, ਮੈਂ ਤੇ ਇਹ ਗੱਲ ਕਹਿ ਰਿਹਾ ਵੀ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਮੀਟਿੰਗ ਕੈਬਨਿਟ ਦੀ ਹੋਈ ਹੈ ਤੇ ਉਹਦੇ ਵਿੱਚ ਤੁਸੀਂ ਵਾਅਦਾ ਨਹੀਂ ਪੂਰਾ ਕੀਤਾ ਵੀ ਤੁਸੀਂ 2500 ਰੁਪਈਆ ਇਲੈਕਸ਼ਨ ਦੇ ਦੌਰਾਨ ਕਿਹਾ ਸੀ ਵੀ ਅਸੀਂ 2500 ਰੁਪਏ ਦੇ ਦੇਣਾ ਹੈ। ਪਹਿਲੀ ਗੱਲ ਤੇ ਇਹ ਹੈ ਵੀ ਕੋਈ ਵੀ ਅਫਸਰ, ਕੋਈ ਵੀ ਲੀਡਰ ਜੇ ਉਹ ਕੋਈ ਮੁੱਖ ਕੁਰਸੀ ਤੇ ਬੈਠਦਾ ਹੈ, ਤੇ ਜਿਹੜੀ 10 ਸਾਲ ਜਿਸ ਆਦਮੀ ਨੇ ਰਾਜ ਕੀਤਾ ਹੈ, ਉਹ 10 ਸਾਲ ਦਾ ਪਹਿਲੇ ਉਹ ਦੇਖੇਗਾ ਵੀ ਯਾਰ ਸਾਡੇ ਖਜ਼ਾਨੇ 'ਚ ਕੀ ਹੈ, ਜਾਂ ਨਾ 10 ਸਾਲ ਦੇ ਗੁੰਝਲ ਜਿਹੜੇ ਪਾਏ ਦੇ ਆ, ਉਹ ਗੁੰਝਲ ਤੇ ਦੇਖ ਲਈਏ। ਇਸ ਕਰਕੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਇੱਕ ਪਾਸੇ ਉੱਥੇ 2500 ਰੁਪਈਆ ਹੁੰਦਾ, ਉਹਨਾਂ ਤੇ ਲਾਂਛਨ ਲਾ ਰਹੇ ਆ। ਤੇ ਮੈਂ ਸਾਬਕਾ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ, ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਤੇ ਤੁਹਾਨੂੰ ਅੱਜ 3 ਸਾਲ ਤੋਂ ਉੱਪਰ ਰਾਜ ਕਰਦੇ ਹੋ ਗਏ ਆ। ਤੁਸੀਂ ਵੀ 2022 ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬਣੇ ਤੇ ਮਹਿਲਾਵਾਂ ਨੂੰ 1000 ਰੁਪਏ ਦਿਆਂਗੇ। ਅੱਜ 3 ਸਾਲਾਂ ਤੋਂ ਤੁਸੀਂ 1000 ਰੁਪਏ ਦਿੱਤਾ ਕੋਈ ਨਹੀਂ। ਫਿਰ ਤੁਸੀਂ ਦੂਜੇ ਬੰਦੇ ਨੂੰ ਕਿਉਂ ਮਿਹਣਾ ਮਾਰਦੇ ਹੋ? ਉਹਨਾਂ ਨੂੰ ਰਾਜ ਕਰ ਲੈਣ ਦਿਓ 2, 4, 5-7 ਮਹੀਨੇ ਦੇ ਵਿੱਚ। ਅਗਰ ਉਹ ਨਹੀਂ ਕਰਦੇ ਤੇ ਫਿਰ ਅਸੀਂ ਵੀ ਮਿਹਣਾ ਮਾਰਾਂਗੇ, ਤੁਸੀਂ ਵੀ ਮਿਹਣਾ ਮਾਰੋ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਕਿਸੇ ਨੂੰ ਗੱਲ ਕਹਿਣੀ ਬੜੀ ਸੌਖੀ ਹੈ, ਜਦੋਂ ਉਹਨੂੰ ਪੂਰਾ ਕਰਨਾ ਹੈ ਤੇ ਉਹ ਫਿਰ ਪਤਾ ਲੱਗਦਾ ਵੀ ਕਿਸ ਤਰ੍ਹਾਂ ਪੂਰੀ ਕਰਨੀ ਹੈ। ਤੇ ਕੋਈ ਤੇ ਲੋਕ ਹੀ ਜਾਣ ਸਕਦੇ ਆ ਕਿ ਸੰਮਤੀ ਦੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਇਲੈਕਸ਼ਨ ਨੇ, ਉਹ ਵੋਟ ਕਿਹਨੂੰ ਪਾਣਾ ਤੇ ਕਿਹਨੂੰ ਨਹੀਂ ਪਾਣਾ। ਉਹ ਲੋਕਾਂ ਨੇ ਮਨ ਬਣਾਇਆ ਹੁੰਦਾ ਵੀ ਕਿਹਨੂੰ ਪਾਣਾ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ 3 ਸਾਲ ਦੀ ਸਰਕਾਰ ਪੰਜਾਬ ਦੀ ਬਿਲਕੁਲ ਫੇਲੀਅਰ ਸਰਕਾਰ ਸਾਬਤ ਹੋਈ ਹੈ, ਜਿਨ੍ਹਾਂ ਕੋਲ ਜਿਹੜੀ ਸਾਡੀ ਚੇਅਰਮੈਨੀ ਹੈ ਦੀ ਮਾਰਕੀਟ ਕਮੇਟੀ ਦੀ, ਅੱਜ ਤੱਕ ਪੋਸਟ ਖਾਲੀ ਹੈ। ਫਿਰ ਇੰਪਰੂਵਮੈਂਟ ਟਰਸਟ ਦੀ ਜਿਹੜੀ ਚੇਅਰਮੈਨੀ ਹੈ, ਉਹ ਵੀ ਖਾਲੀ ਹੈ। ਜਿਹੜੀ ਪਲੈਨਿੰਗ ਬੋਰਡ ਦੀ ਚੇਅਰਮੈਨੀ ਹੈ, ਉਹ ਮੇਰਾ ਖਿਆਲ ਵੀ ਨਾ ਉਹ ਦਿੱਤੀ ਹੈ। ਤੇ ਮੈਨੂੰ ਲੱਗਦਾ ਵੀ ਜਿਹੜਾ ਹੁਣ ਤੇ ਟਾਈਮ ਰਹਿ ਗਿਆ 2 ਸਾਲ ਦਾ, ਤੇ ਹੁਣ ਇਹਨਾਂ ਨੂੰ ਦੇਣ ਦੀ ਜ਼ਰੂਰਤ ਨਹੀਂ। ਹੁਣ ਤੇ 2027 ਚ ਮਹਾਰਾਜ ਕਿਰਪਾ ਕਰੇ, ਲੋਕਾਂ ਦਾ ਆਸ਼ੀਰਵਾਦ ਹੋਇਆ, ਉਹ ਅਸੀਂ ਆਪੇ ਦੇ ਦਿਆਂਗੇ। ਕਹਿਣ ਦਾ ਭਾਵ ਹੈ ਸਾਰੀ ਗੱਲਾਂ ਝੂਠੀਆਂ ਨੇ, ਕੋਈ ਨਹੀਂ ਇਹਨਾਂ ਕੋਲ ਪੂਰੀ ਹੋਣੀ। ਤੁਸੀਂ ਦੇਖੋ, ਜਿਹੜਾ ਠਾਕੁਰ ਮਨੋਹਰ ਲਾਲ ਹੈ, ਮਨੋਹਰ ਸਿੰਘ ਹੈ ਜਿਹੜਾ, ਨਾਲੇ ਪਿੰਡ ਤੋਂ ਹੈ, ਮੇਰੀ ਕੌਂਸਟੀਚੁਐਂਸੀ ਚੋਂ ਹੈ, ਔਰ ਉਹਨੂੰ ਜਿਹੜੀ ਚੇਅਰਮੈਨੀ ਜਿਹੜੀ ਹੈ ਉਹ ਗੱਲੀਂ ਬਾਤੀਂ ਦੇ ਦਿੱਤੀ, ਲੈਟਰ ਸਰਕਾਰ ਦਾ ਕੋਈ ਨਹੀਂ, ਉਹਨੂੰ ਬਹਿਣ ਲਈ ਕੁਰਸੀ ਕੋਈ ਨਹੀਂ। ਇਹ ਸਰਾਸਰ ਝੂਠ। ਉਹਦੇ ਤੋਂ ਬਾਅਦ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੋਂ ਪਠਾਨਕੋਟ ਤੋਂ ਵਿਧਾਇਕ ਦਾ ਇਲੈਕਸ਼ਨ ਲੜਿਆ ਵਿਭੂਤੀ ਨੇ, ਉਹਨਾਂ ਨੂੰ ਇੱਕ ਟੂਰਿਜ਼ਮ ਦੀ ਚੇਅਰਮੈਨੀ ਦਿੱਤੀ ਸੀ, ਉਹ ਵੀ ਗੱਲੀਂ ਬਾਤੀਂ ਦਿੱਤੀ, ਲੇਕਿਨ ਲੈਟਰ ਕੋਈ ਸਰਕਾਰ ਦਾ ਨਹੀਂ ਮਿਲਿਆ। ਮੈਨੂੰ ਇਹ ਲੱਗਦਾ ਵੀ ਇਹ ਤਾਂ ਐਵੇਂ ਲੋਲੀਪਾਪ ਦੇ ਕੇ ਤੇ ਉਹ ਬੰਦਿਆਂ ਨੂੰ ਕਰ ਦਿੰਦੇ, ਅੱਜ ਲੈਟਰ ਮਿਲ ਜਾਣਾ, ਅੱਜ ਲੈਟਰ ਮਿਲ ਜਾਣਾ। ਇਹ ਬਿਲਕੁਲ ਝੂਠ, ਜਿਸ ਆਦਮੀ ਦੀ, ਜਿਸ ਪਾਰਟੀ ਦੀ ਨੀਂਹ ਜਿਹੜੀ ਹੈ ਝੂਠ ਦੀ ਹੈ, ਤੇ ਉਹ ਸੱਚ ਕਿੱਥੋਂ ਬੋਲਣਾ ਉਹਨਾਂ ਨੂੰ?